ਸਾਡਾ ਵੀ ਡੇਅਰੀ ਵਾਲਿਆਂ ਦਾ ਜਿਹੜਾ ਕੰਮ ਹੁੰਦਾ ਵੀ ਰੋਜ਼ ਦਾ ਸੇਮ ਹੀ ਹੁੰਦਾ ਗਾ, ਅਤੇ ਸ਼ਾਮ ਨੂੰ ਜਲਦੀ ਜਲਦੀ ਕਰਕੇ ਪਈਦਾ ਹੈਗਾ ਹੈ ਨਾ, ਨਿਬੇੜ ਕੇ, ਅਤੇ ਸਵੇਰੇ ਫੇਰ ਉਨਾ ਹੀ ਕੰਮ ਜਿਹੜਾ ਆਪਾਂ ਨੂੰ ਤਿਆਰ ਹੁੰਦਾ। ਵੀ ਇਹ ਜਿਹੜਾ ਡੇਅਰੀ ਫਾਰਮ ਦਾ ਕੰਮ, ਇਹਦੀ ਐਂ ਮੌਜ ਆ ਵੀ ਤੁਹਾਨੂੰ ਕਿਤੇ ਕੰਮ ਲੱਭਣ ਦੀ ਲੋੜ ਨਹੀਂ ਜਾਣ ਦੀ, ਹੈ ਨਾ। ਸਵੇਰੇ ਉੱਠਣ ਸਾਰ ਜਿਹੜਾ ਵੀ ਤੁਹਾਡੇ ਕੰਮ ਪਏ ਹੁੰਦੇ ਨੇ ਅਤੇ ਬਸ ਕਰਨ ਹੀ ਲੱਗ ਜਾਂਦਾ। ਬਸ ਆਪਦੀ ਨੀਂਦ ਪੂਰੀ ਕਰੋ ਅਤੇ ਸਵੇਰੇ ਉੱਠ ਕੇ ਉਹੀ ਕੰਮ ਆ ਜਿਹੜੇ ਆਪਦੇ ਕਰਨ ਲੱਗੋ ਅਤੇ ਕਿਤੇ ਜਾਣ ਦੀ ਨਹੀਂ ਲੋੜ, ਹੈ ਨਾ। ਅਤੇ ਜਿਹੜੇ ਨੂੰ ਸਵੇਰੇ ਉੱਠਣ ਸਾਰ ਬਈ ਕੰਮ ਹੈ ਅਤੇ ਉਹਨੂੰ ਹੋਰ ਕੀ ਚਾਹੀਦਾ, ਹੈ ਨਾ, ਜਿਹਨੇ ਕਰਨਾ ਹੈ। ਸੋ ਇਸ ਕਰਕੇ ਡੇਅਰੀ ਵਾਲੇ ਜਿਹੜੇ ਫਾਰਮ ਹੈਗੇ ਆ ਸਾਰੇ ਵੀਰ ਨੇ, ਚਾਹੇ ਥੋੜ੍ਹੀਆਂ ਮੈਸਾਂ ਰੱਖੀਆਂ ਹੋਈਆਂ, ਚਾਹੇ ਛੋਟੇ ਫਾਰਮ ਦੇ ਫਾਰਮ ਲੈਵਲ 'ਤੇ ਕੰਮ ਕਰ ਰਹੇ ਆ, ਹੈ ਨਾ, ਅਤੇ ਉਹਨਾਂ ਵਾਸਤੇ ਇਹ ਬੜੀ ਜਿਹੜੀ ਹੁੰਦੀ ਹੈ ਵੀ ਉੱਠਣ ਸਾਰ ਜਿਹੜਾ ਆਪਦੇ ਸਰੀਰ ਨੂੰ ਇੱਕ ਨਾ ਪੋਜ਼ੀਟਿਵੀ ਮੈਂ ਰਹਿੰਦੀ ਹੈ ਵੀ ਆਪਾਂ ਉੱਠਣਾ ਅਤੇ ਸਵੇਰੇ ਕੰਮ ਕਰਨ 'ਤੇ ਲੱਗ ਜਾਣਾ। ਪਰ ਇਹਨੂੰ ਬੋਝ ਸਮਝ ਕੇ ਜਿਹੜੇ ਕਰਦੇ ਆ ਅਤੇ ਉਹ ਫਿਰ ਕਾਫੀ ਲੰਮੇ ਸਮੇਂ ਤੱਕ ਉਹ ਟਿਕ ਨਹੀਂ ਪਾਉਂਦੇ।